ਸ਼ੇਰ ਨਾਲ ਕੀ ਕਰਨਾ ਹੈ? ਵਾਅਦਾ ਸ਼ੇਰ ਨਾਲ ਕਿ ਫਿਲਮ ਦੀ ਆਪਾਂ ਐਮਰਜੈਂਸੀ ਦੀ ਕਰਾਣੀ ਹੈ ਬੱਲੇ ਬੱਲੇ। ਪੂਰਾ ਵਰਲਡ, ਮੈਂ ਕਹਿੰਦਾ ਸਿਨੇਮਾ ਘਰ ਭਰ ਦੋ ਔਰ ਕੰਗਨਾ ਰਣੌਤ ਤੇਰੀ ਬੱਲੇ ਬੱਲੇ।
ਤਾਂ ਹੋਰ ਬਥੇਰੇ ਨੇ, ਕੰਗਨਾ ਰਣੌਤ ਚ ਇਹੋ ਜਿਹਾ ਕੀ ਆ? ਅਮਿਤ ਅਰੋੜਾ ਕਿਉਂ ਫੈਨ ਨੇ ਕੰਗਨਾ ਰਣੌਤ ਦੇ?
ਚਲੋ ਮੈਂ ਤੇ ਕਹਿੰਦਾ ਮੈਂ ਤੇ ਫੈਨ ਹੈਗਾ ਹੀ ਆ, ਉਹਦਾ ਵਰਲਡ ਵੀ ਫੈਨ ਹੈ, ਕਿਉਂਕਿ ਕਲਾਕਾਰ ਹੈ ਕਿ ਐਮਪੀ ਹੈ, ਮੈਂਬਰ ਆਫ ਪਾਰਲੀਮੈਂਟ, ਭਾਰਤ ਕੀ ਬੇਟੀ। ਤੁਸੀਂ ਵੀ ਪੱਤਰਕਾਰ ਸਾਹਿਬ ਕਲਾਕਾਰ ਦਾ ਹੌਸਲਾ ਵਧਾਇਆ ਕਰੋ। ਹੌਸਲਾ ਵਧਾਇਆ ਤੁਸੀਂ ਕਦੀ?
ਅਮਿਤ ਅਰੋੜਾ ਵਧਾਣਗੇ ਹੌਸਲਾ, ਮੈਂ ਕਿਉਂ ਵਧਾਵਾਂ?
ਅਮਿਤ ਅਰੋੜਾ ਨੇ ਤੇ ਵਧਾਈ ਹੈ ਨਾ, ਅਮਿਤ ਅਰੋੜਾ ਤਾਂ ਦੁਨੀਆ ਦੇਖਦੀ ਹੈ। ਬੱਲੇ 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 ਬੱਲੇ।
ਬੱਲੇ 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 ਦੀ ਅਮਿਤ ਅਰੋੜਾ ਬੱਲੇ ਬੱਲੇ ਦੀ ਗੱਲ ਕਰ ਰਹੇ, ਜੇ ਫਿਲਮ ਫਲੌਪ ਹੋ ਗਈ, ਫਿਲਮ ਨਾ ਚੱਲੀ, ਕੀ ਕਰੋਗੇ ਤੁਸੀਂ?
ਇੱਕ ਚੀਜ਼ ਬੋਲੋ, ਕੰਗਨਾ ਰਣੌਤ ਹਮ ਆਪਕੇ ਸਾਥ ਹੈਂ, ਬੋਲੋ।
ਨਹੀਂ, ਕੰਗਨਾ ਰਣੌਤ ਦੇ ਨਾਲ ਅਮਿਤ ਅਰੋੜਾ ਹੋਣਗੇ, ਅਮਿਤ ਅਰੋੜਾ ਸਪੋਰਟ ਕਰ ਰਹੇ ਨੇ।
ਉਹ ਬੋਲੋ ਤੇ ਸਹੀ। ਸਾਹਿਬ, ਇੱਕ ਚੀਜ਼ ਇਹ ਨਹੀਂ ਕਹਿ ਸਕਦੇ ਕਿ ਕੰਗਨਾ ਰਣੌਤ ਹਮ ਆਪਕੇ ਸਾਥ ਹੈ।
ਸ਼ੇਰਨੀ ਆਪਣੀ ਫਿਲਮ 'ਚ ਅਮਿਤ ਅਰੋੜਾ ਨੂੰ ਕਿਉਂ ਨਹੀਂ ਲੈਂਦੀ? ਜਦ ਤੁਸੀਂ ਕਹਿ ਰਹੇ ਹੋ ਕਿ ਕੰਗਨਾ ਰਣੌਤ ਸ਼ੇਰਨੀ ਆ, ਅਮਿਤ ਅਰੋੜਾ ਸ਼ੇਰ ਆ, ਤੁਹਾਨੂੰ ਫਿਲਮ 'ਚ ਕਿਉਂ ਨਹੀਂ ਲੈਂਦੀ?
ਜਦੋਂ ਪ੍ਰਮਾਤਮਾ ਨੇ ਮੇਲ ਕਰਾਇਆ ਤੇ ਜਦੋਂ ਮੌਕਾ ਮਿਲਿਆ, ਤੁਹਾਡੇ ਮੂੰਹ 'ਚ ਲੱਡੂ, ਸ਼ਾਇਦ ਇਹ ਸ਼ੇਰ ਤੇ ਸ਼ੇਰਨੀ ਦੀ ਇਕੱਠੀ ਫਿਲਮ ਆਵੇ।
ਕੀ ਗੱਲ ਅਰੋੜਾ ਸਾਹਿਬ, ਤੁਸੀਂ ਤਾਂ ਆਪਣੀ ਟਾਈਮ ਲਾਈਨ ਹੀ ਪੂਰੀ ਕੰਗਨਾ ਰਣੌਤ ਦੇ ਨਾਲ ਭਰੀ ਹੋਈ, ਹੋਰ ਕੋਈ ਤੁਹਾਨੂੰ ਚੰਗਾ ਨਹੀਂ ਲੱਗਦਾ? ਪੂਰਾ ਬਾਲੀਵੁੱਡ, ਇੰਨਾ ਬਾਲੀਵੁੱਡ ਭਰਿਆ ਹੋਇਆ, ਕੋਈ ਕੰਗਨਾ ਰਣੌਤ ਤੋਂ ਇਲਾਵਾ ਹੋਰ ਕੁਝ ਦੇਖਦਾ ਜਾਂ ਚਸ਼ਮੇ 'ਚ ਸਿਰਫ ਤੁਹਾਨੂੰ ਕੰਗਨਾ ਰਣੌਤ ਹੀ ਨਜ਼ਰ ਆਉਂਦੀ ਹੈ?
ਕੰਗਨਾ ਰਣੌਤ ਇੱਕ ਦੇਸ਼ ਭਗਤ ਹੈ, ਦੇਸ਼ ਭਗਤੀ ਦੀ ਉਹ ਗੱਲ ਕਰਦੀ ਹੈ, ਠੀਕ ਹੈ? ਤੇ ਮੈਂ ਸ਼ੇਰ ਹਮੇਸ਼ਾ ਦੇਸ਼ ਭਗਤ ਦੀ, ਦੇਸ਼ ਭਗਤੀ ਦੀ ਗੱਲ ਕਰਦਾ ਵਾਂ, ਠੀਕ ਹੈ ਜੀ? ਇਸ ਲਈ ਮੈਂ ਉਹਦੀ ਪੋਸਟਾਂ ਤਾਂ ਪਾਣਾ ਕਿ ਦੁਨੀਆ, ਵਰਲਡ ਉਹਨੂੰ ਬਿਲਕੁਲ ਪਸੰਦ ਕਰਦਾ ਹੈ। ਉਸ ਦਿਨ ਬੱਲੇ ਬੱਲੇ ਹੋਣੀ ਹੈ। ਕੀ ਹੋਣੀ ਹੈ, ਇਹ ਤੁਸੀਂ ਦੱਸਣਾ ਹੈ, ਕੀ ਹੋਣੀ ਹੈ ਪੂਰੀ ਬੱਲੇ ਬੱਲੇ ਆਲ ਵਰਲਡ ਵਿੱਚ। ਕਿਹਦੀ? ਕੰਗਨਾ ਦੀ ਤੇ ਸ਼ੇਰ ਦੀ ਤੇ ਸ਼ੇਰਨੀ ਦੀ। ਮੇਰਾ ਇੰਟਰਵਿਊ ਉਹ ਕਰਨ ਆਏਗਾ ਜਿਹੜਾ ਉਹਦੀ ਤਾਰੀਫ ਕਰੇਗਾ ਕਿ ਹਮ ਭਾਰਤ ਕੀ ਬੇਟੀ ਕੇ ਸਾਥ हैं, ਹਮ ਕੰਗਨਾ ਕੀ ਤਾਰੀਫ ਕਰਤੇ हैं, ਹਮ ਕੰਗਨਾ ਕੇ ਸਾਥ हैं। ਹਿੰਦੂ ਜੱਟ ਕੀ ਅਪੀਲ ਹੈ ਕਿ ਸ਼ੇਰ ਕੀ ਅਪੀਲ ਹੈ, ਸ਼ੇਰਨੀ ਕੀ ਫਿਲਮ ਆ ਰਹੀ ਹੈ ਐਮਰਜੈਂਸੀ, और पूरे हिंदुस्तान में नहीं, पूरे वर्ल्ड में पता चले, जितने भी सिनेमा घर है, थिएटर है, सारे उस दिन भर दो।
ਬਾਲੀਵੁੱਡ ਅਦਾਕਾਰਾ ਕੰਗਨਾ ਰਣੌਤ ਅਕਸਰ ਹੀ ਚਰਚਾਵਾਂ ਦੇ ਵਿੱਚ ਬਣੇ ਰਹਿੰਦੇ ਨੇ, ਕਦੇ ਉਹ ਆਪਣੀ ਫਿਲਮ ਨੂੰ ਲੈ ਕੇ, ਕਦੇ ਆਪਣੇ ਕਿਸੇ ਬਿਆਨ ਨੂੰ ਲੈ ਕੇ ਜਾਂ ਫਿਰ ਸੰਸਦ ਦੇ ਵਿੱਚ ਕੀਤੀ ਗਈ ਕਿਸੇ ਟਿੱਪਣੀ ਨੂੰ ਲੈ ਕੇ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕੰਗਨਾ ਰਣੌਤ ਆਪਣੀ ਇੱਕ ਫਿਲਮ ਜਿਸ ਦਾ ਨਾਮ ਐਮਰਜੈਂਸੀ ਹੈ, ਉਸ ਨੂੰ ਲੈ ਕੇ ਚਰਚਾ ਦੇ ਵਿੱਚ ਬਣੇ ਹੋਏ। ਇਸ ਫਿਲਮ ਨੂੰ ਪ੍ਰੋਡਿਊਸ ਵੀ ਕੰਗਨਾ ਰਣੌਤ ਨੇ ਕੀਤਾ ਹੈ ਤੇ ਡਾਇਰੈਕਟ ਵੀ ਕੰਗਨਾ ਰਣੌਤ ਨੇ ਕੀਤਾ ਹੈ। ਤੇ ਇਸੇ ਮੁੱਦੇ ਤੇ ਗੱਲਬਾਤ ਕਰਨ ਲਈ ਅਸੀਂ ਮੌਜੂਦ ਹਾਂ ਕੰਗਨਾ ਰਣੌਤ ਦੇ ਜਬਰਾ ਫੈਨ ਅਮਿਤ ਅਰੋੜਾ ਹੋਰਾਂ ਦੇ ਕੋਲ। ਸਰ, ਕੰਗਨਾ ਰਣੌਤ ਦੀ ਇੱਕ ਫਿਲਮ ਆ ਰਹੀ ਹੈ ਐਮਰਜੈਂਸੀ, ਕੀ ਕਹਿਣਾ ਤੁਹਾਡਾ?
ਸਾਰਿਆਂ ਨਾਲੋਂ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। भारत की बेटी, भारत की बेटी कंगना रनौत की फिल्म आ रही है और दोस्तों अमित अरोड़ा की अपील है, हिंदू जट की अपील है कि शेर की अपील है, शेरनी की फिल्म आ रही है एमरजेंसी, और पूरे हिंदुस्तान में नहीं पूरे वर्ल्ड में पता चले, जितने भी सिनेमा घर है, थिएटर हैं, सारे उस दिन भर दो ताकि फिल्म में पता तो चले ऐसा क्या है। कुछ लोग इसका विरोध कर रहे हैं, विरोध नहीं हमें करना चाहिए, क्योंकि जब तक हमने फिल्म देखी नहीं तब तक उसका विरोध क्यों करें, क्योंकि फिल्म है भारत की बेटी शेरनी की। इसलिए दोस्तों जट हिंदू जट अपील करदा कि पता लगे भारतीय ਹਿੰਦੁਸਤਾਨੀ ਇਸ ਕਲਾਕਾਰ ਨੂੰ ਬਹੁਤ ਪਿਆਰ ਕਰਦੇ ਆ। ਔਰ ਫਿਲਮ ਤੇ ਤੁਸੀਂ ਦੋਸਤੋ ਇੱਕ ਚੀਜ਼ ਦੇਖੀ ਹੈ ਕਿ ਜਿਹੜੇ ਕਲਾਕਾਰ ਹੁੰਦੇ ਆ ਉਹਨਾਂ ਦਾ ਤਨ ਮਨ ਧਨ ਨਾਲ ਕਿੰਨਾ ਕੁ ਉਹਨਾਂ ਦਾ ਲੱਗਿਆ ਹੁੰਦਾ ਸਿਸਟਮ, ਕਿੰਨਾ ਕੁ ਉਹਨਾਂ ਦਾ ਰੁਪਈਆ ਲੱਗਾ ਹੁੰਦਾ, ਕਿੰਨਾ ਕੁ ਉਹਨਾਂ ਦਾ ਜਿਹੜਾ ਅੰਦਰੋਂ ਉਹਨਾਂ ਦੀ ਭਾਵਨਾ ਜੁੜੀ ਹੁੰਦੀ ਹੈ ਕਿ ਜਦੋਂ ਕੋਈ ਵਿਰੋਧ ਕਰਦਾ ਉਹਦੀ ਭਾਵਨਾ ਖਰਾਬ ਹੁੰਦੀ ਹੈ। ਇਸ ਲਈ ਦੋਸਤੋ ਕਲਾਕਾਰ ਨੂੰ ਹਮੇਸ਼ਾ ਹਮੇਸ਼ਾ ਉਤਸ਼ਾਹ ਦਿਓ, ਕਿਉਂਕਿ ਮੈਂ ਵੀ ਕਲਾਕਾਰ, ਉਤਸ਼ਾਹ ਦਿਓ ਇਹੋ ਜਿਹਾ ਕਿ ਉਹ ਥੋੜ੍ਹਾ ਜਿਹਾ ਵਧੇ। ਇਸ ਲਈ ਦੋਸਤੋ ਇੱਕ ਚੀਜ਼ ਦਾ ਵਾਅਦਾ ਕਰਨਾ ਸ਼ੇਰ ਨਾਲ, ਕੀ ਕਰਨਾ ਵਾਅਦਾ ਸ਼ੇਰ ਨਾਲ ਕਿ ਫਿਲਮ ਦੀ ਆਪਾਂ ਐਮਰਜੈਂਸੀ ਦੀ ਕਰਾਣੀ ਹੈ ਬੱਲੇ ਬੱਲੇ, ਪੂਰਾ ਵਰਲਡ ਮੈਂ ਕਹਿੰਦਾ ਸਿਨੇਮਾ ਘਰ ਭਰ ਦੋ ਔਰ ਕੰਗਨਾ ਰਣੌਤ ਤੇਰੀ ਬੱਲੇ ਬੱਲੇ।
ਕਲਾਕਾਰ ਤਾਂ ਹੋਰ ਬਥੇਰੇ ਨੇ, ਕੰਗਨਾ ਰਣੌਤ ਚ ਇਹੋ ਜਿਹਾ ਕੀ ਆ? ਅਮਿਤ ਅਰੋੜਾ ਕਿਉਂ ਫੈਨ ਨੇ ਕੰਗਨਾ ਰਣੌਤ ਦੇ?
ਮੇਰੀ ਗੱਲ ਸੁਣੋ, ਚਲੋ ਮੈਂ ਤੇ ਕਹਿੰਦਾ ਮੈਂ ਤੇ ਫੈਨ ਹੈਗਾ ਹੀ ਆ, ਉਹਦਾ ਵਰਲਡ ਵੀ ਫੈਨ ਹੈ, ਕਿਉਂਕਿ ਕਲਾਕਾਰ ਹੈ ਕਿ ਐਮਪੀ ਹੈ, ਮੈਂਬਰ ਆਫ ਪਾਰਲੀਮੈਂਟ, ਭਾਰਤ ਕੀ ਬੇਟੀ, ਕਿੰਨੀ ਜਨਤਾ ਨੇ ਉਹਨੂੰ ਪਿਆਰ ਕੀਤਾ, ਜਿਤਾਇਆ, ਅੱਜ ਭਾਰਤ ਕੀ ਸੰਸਦ ਮੇਂ ਹੈ। ਇਹ ਕਲਾਕਾਰ ਵੀ ਹੈ। ਤੁਸੀਂ ਵੀ ਪੱਤਰਕਾਰ ਸਾਹਿਬ ਕਲਾਕਾਰ ਦਾ ਹੌਸਲਾ ਵਧਾਇਆ ਕਰੋ। ਹੌਸਲਾ ਵਧਾਇਆ ਤੁਸੀਂ ਕਦੀ?
ਅਮਿਤ ਅਰੋੜਾ ਵਧਾਣਗੇ ਹੌਸਲਾ, ਮੈਂ ਕਿਉਂ ਵਧਾਵਾਂ?
ਉਹ ਅਮਿਤ ਅਰੋੜਾ ਨੇ ਤੇ ਵਧਾਈ ਜਾਣਾ, ਅਮਿਤ ਅਰੋੜਾ ਤਾਂ ਦੁਨੀਆ ਦੇਖਦੀ ਹੈ, ਔਰ ਤੁਸੀਂ ਵੀ ਵਧਾਇਆ ਕਰੋ ਨਾ। ਤੁਸੀਂ ਅਮਿਤ ਅਰੋੜਾ ਦਾ ਸਵਾਲ ਪੁੱਛਣ ਲੱਗ ਗਏ ਹੋ, ਤੁਸੀਂ ਉਹਦੀ ਫਿਲਮ ਕਿਉਂ ਦੇਖੋਗੇ ਜੀ? ਇਹ ਕੋਈ ਸਵਾਲ ਗੱਲ ਕਰਨ ਦੀ ਹੈ? ਤੁਸੀਂ ਉਹਦੀ ਫਿਲਮ ਦੇਖਣ ਕਿਉਂ ਕਰਾ ਰਹੇ ਹੋ ਜੀ? ਲੋਕੀ ਉਹਦਾ ਵਿਰੋਧ ਕਰ ਰਹੇ ਨੇ। ਮੈਂ ਕਹਿੰਦਾ ਕੋਈ ਉਹਦਾ ਵਿਰੋਧ ਨਹੀਂ ਕਰ ਰਿਹਾ।
ਲੋਕੀ ਵਿਰੋਧ ਕਰ ਰਹੇ ਨੇ, ਅਮਿਤ ਅਰੋੜਾ ਕਿਉਂ ਸਪੋਰਟ 'ਚ ਉਤਰੇ ਹੋਏ ਨੇ ਕੰਗਨਾ ਰਣੌਤ?
ਮੇਰੀ ਗੱਲ ਸੁਣੋ, ਕੋਈ ਉਹਦਾ ਵਿਰੋਧ ਨਹੀਂ ਕਰ ਰਿਹਾ। ਦੇਖਿਓ ਜਿਸ ਦਿਨ ਫਿਲਮ ਲੱਗਣੀ ਹੈ ਅਮਿਤ ਅਰੋੜਾ ਨੇ ਖੁਦ ਦੇਖਣ ਜਾਣੀ ਹੈ, ਪੂਰਾ ਵਰਲਡ ਦੇਖੇਗਾ। ਔਰ ਸ਼ੇਰ ਜਦੋਂ ਫਿਲਮ ਦੇਖਣ ਜਾਏਗਾ, ਸ਼ੇਰ ਸਾਰੀ ਦੁਨੀਆ ਨੂੰ ਵੀ ਕਹਿ ਰਿਹਾ ਕਿ ਤੁਸੀਂ ਫਿਲਮ ਦੇਖਣ ਜ਼ਰੂਰ ਜਾਣਾ ਤਾਂ ਕਿ ਪਤਾ ਚੱਲੇ ਫਿਲਮ ਦੇ ਵਿੱਚ ਇਹੋ ਜਿਹਾ ਕੀ ਹੈ, ਕੀ ਚੱਕੀ ਚੀਜ਼ ਹੈ। ਹਮੇਸ਼ਾ ਕਲਾਕਾਰ ਦਾ ਹੌਸਲਾ ਉਤਸ਼ਾਹ ਵਧਾਓ। ਚਲੋ ਉਹ ਤੇ ਸਾਡੀ ਸ਼ੇਰਨੀ ਹੈ, ਔਰ ਸ਼ੇਰ ਸਾਰੀ ਦੁਨੀਆ ਨੂੰ ਕਹਿ ਰਿਹਾ ਕਿ ਫਿਲਮ ਦੇਖੋ ਔਰ ਕਲਾਕਾਰ ਦਾ, ਮੈਂ ਕਹਿੰਦਾ ਕਲਾਕਾਰ ਦੀ ਕੰਗਨਾ ਰਣੌਤ ਦੀ ਬੱਲੇ ਬੱਲੇ ਕਰਾ ਦਿਓ, ਬੱਲੇ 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 ਬੱਲੇ।
ਠੀਕ ਹੈ, ਬੱਲੇ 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 ਦੀ ਗੱਲ, ਅਮਿਤ ਅਰੋੜਾ ਬੱਲੇ ਬੱਲੇ ਦੀ ਗੱਲ ਕਰ ਰਹੇ, ਜੇ ਫਿਲਮ ਫਲॉप ਹੋ ਗਈ, ਫਿਲਮ ਨਾ ਚੱਲੀ, ਕੀ ਕਰੋਗੇ ਤੁਸੀਂ?
ਉਹ ਸ਼ੁਭ ਸ਼ੁਭ ਬੋਲਿਆ ਕਰੋ ਪੱਤਰਕਾਰ ਸਾਹਿਬ।
ਨਹੀਂ, ਜੇ ਨਾ ਚੱਲੀ ਫਿਰ ਪਹਿਲਾਂ
ਰੱਬ ਨੇ ਇੱਕ ਚੀਜ਼ ਦੁਨੀ ਮੇਰੀ ਇੱਕ ਚੀਜ਼ ਨਾਲ ਗੁੱਸਾ ਨਾ ਕਰਿਓ, ਰੱਬ ਨੇ ਸ਼ਕਲ ਬੜੀ ਸੋਹਣੀ ਦਿੱਤੀ ਮੇਰੇ ਭਰਾ ਨੂੰ, ਪਰ ਗੱਲ ਸੋਹਣੀ ਨਹੀਂ ਕੀਤੀ ਇਹਨੇ। ਮੇਰੀ ਗੱਲ ਸੁਣੋ, ਸ਼ਕਲ ਇੰਨੀ ਸੋਹਣੀ ਦਿੱਤੀ ਹੈ ਔਰ ਗੱਲ ਸੋਹਣੀ ਨਹੀਂ ਕੀਤੀ।
ਨਹੀਂ, ਪਹਿਲਾਂ ਵੀ ਪਹਿਲਾਂ ਵੀ ਨਹੀਂ ਫਿਲਮਾਂ ਚੱਲੀਆਂ ਉਹਦੀ, ਪਹਿਲਾਂ ਵੀ ਨਹੀਂ ਫਿਲਮਾਂ ਚੱਲੀਆਂ।
ਨਹੀਂ, ਮੇਰੀ ਗੱਲ ਮੇਰੀ ਗੱਲ ਸੁਣੋ। ਉਹ ਬਾਬਾ ਜੀ, ਮੇਰੀ ਗੱਲ ਪੂਰੀ ਗੱਲ ਤੇ ਸੁਣ ਲਓ। ਰੱਬ ਨੇ ਸ਼ਕਲ ਸੋਹਣੀ ਦਿੱਤੀ ਹੈ, ਫਿਰ ਤੁਸੀਂ ਗੱਲ ਸੋਹਣੀ ਕਿਉਂ ਨਹੀਂ ਕੀਤੀ?
ਹਾਂ, ਗੱਲ ਤਾਂ ਮੈਂ ਸੋਹਣੀ ਕੀਤੀ ਹੈ, ਪਹਿਲਾਂ ਵੀ ਪਹਿਲਾਂ ਵੀ ਫਿਲਮਾਂ ਨਹੀਂ ਚੱਲੀਆਂ।
ਕਿਹੜੀ ਗੱਲ ਸੋਹਣੀ ਕੀਤੀ? ਪਹਿਲਾਂ ਕੋ ਪਹਿਲਾਂ ਇੱਕ ਚੀਜ਼ ਬੋਲੋ, ਕੰਗਨਾ ਰਣੌਤ ਹਮ ਆਪਕੇ ਸਾਥ ਹੈਂ, ਬੋਲੋ।
ਨਹੀਂ, ਕੰਗਨਾ ਰਣੌਤ ਦੇ ਨਾਲ ਅਮਿਤ ਅਰੋੜਾ ਹੋਣਗੇ, ਅਮਿਤ ਅਰੋੜਾ ਸਪੋਰਟ ਕਰ ਰਹੇ ਨੇ।
ਉਹ ਬੋਲੋ ਤੇ ਸਹੀ। ਯਾਰ, ਦੇਖ ਲਓ ਪੱਤਰਕਾਰ ਸਾਹਿਬ, ਇੱਕ ਚੀਜ਼ ਇਹ ਨਹੀਂ ਕਹਿ ਸਕਦੇ ਕਿ ਕੰਗਨਾ ਰਣੌਤ ਹਮ ਆਪਕੇ ਸਾਥ ਹੈ। ਵੈਸੇ ਕਹਿੰਦੇ ਮੈਂ ਪੱਤਰਕਾਰ ਹਾਂ, ਮੈਂ ਉਹਨਾਂ ਨੂੰ ਭਾਰਤ ਕੀ ਬੇਟੀ ਕਹਿ ਰਿਹਾ, ਐਮਪੀ ਨੇ ਇੱਕ ਤੁਸੀਂ ਇਹ ਹੀ ਨਹੀਂ ਕਹਿ ਸਕਦੇ।
ਨਹੀਂ, ਅਮਿਤ ਅਰੋੜਾ ਵਾਸਤੇ ਹੋਣਗੇ ਉਹ, ਅਮਿਤ ਅਰੋੜਾ ਦੇ ਫੇਵਰੇਟ ਨੇ, ਮੇਰੇ ਵਾਸਤੇ ਉਹ ਬਰਾਬਰ ਨੇ।
ਉਹ ਦੁਨੀਆ ਵਾਸਤੇ ਨੇ ਉਹ ਬਾਬਾ ਜੀ, ਦੁਨੀਆ ਵਾਸਤੇ ਹੈ। ਵਰਲਡ ਪਿਆਰ ਕਰਦਾ, ਭਾਰਤ ਪਿਆਰ ਕਰਦਾ, ਮੇਰਾ ਪੰਜਾਬ ਪਿਆਰ ਕਰਦਾ।
ਫਿਲਮਾਂ ਫਲੌਪ ਕਦੋਂ ਜਾਂਦੀਆਂ ਫਿਰ ਉਹਨਾਂ ਦੀ?
ਫਿਲਮਾਂ ਫਲੋਪ ਨਹੀਂ ਜਾ ਰਹੀਆਂ, ਬੱਲੇ ਬੱਲੇ ਹੋਣੀ ਹੈ ਇਸ ਫਿਲਮ ਦੀ।
ਅੱਛਾ,
ਇਹ ਅਮਿਤ ਅਰੋੜਾ ਕਹਿ ਰਿਹਾ, ਇਹ ਫਿਲਮ ਦੀ ਬੱਲੇ ਬੱਲੇ ਹੋਣੀ ਹੈ, ਪੂਰੇ ਵਰਲਡ 'ਚ ਚਮਕਣੀ ਹੈ। ਇੱਕ ਹੀ ਨਾਮ ਬੋਲਣਾ ਹੈ, ਇੱਕ ਹੀ ਨਾਮ, ਕੰਗਨਾ ਰਣੌਤ। ਮੈਂ ਕਹਿੰਦਾ ਭਾਰਤ ਤੋਂ, ਮੈਂ ਕਹਿੰਦਾ ਸੋਸ਼ਲ ਮੀਡੀਆ, ਕੰਗਨਾ ਰਣੌਤ ਹਮ ਆਪਕੇ ਸਾਥ हैं, भारत की बेटी के साथ हैं और बढ़ चढ़कर फिल्म देखो ताकि इस फिल्म को आगे से आगे, आगे से आगे दुनिया तक पता चले कि इस फिल्म में ऐसा क्या है। हमेशा कलाकार का ਉਤਸ਼ਾਹ ਵਧਾਇਆ ਕਰੋ, ਇਹ ਗੱਲਾਂ ਨਾ ਕਰਿਆ ਕਰੋ। ਇਸ ਲਈ ਮੈਂ ਕਹਿੰਦਾ ਤੁਸੀਂ ਆਪਣੇ ਮੂੰਹੋਂ ਬੋਲੋ, ਜਨਤਾ ਨੂੰ ਅਪੀਲ ਕਰੋ ਕਿ ਕੰਗਨਾ ਰਣੌਤ ਕੀ ਫਿਲਮ ਦੇਖਣੇ ਜ਼ਰੂਰ ਜਾਓ।
ਮੇਰੇ ਹੱਥ ਨਹੀਂ ਹੈਗਾ ਫਿਲਮ ਨੂੰ ਹਿੱਟ ਕਰਾਉਣਾ ਜਾਂ ਫਲੌਪ ਕਰਾਉਣਾ, ਉਹ ਜਨਤਾ ਆਪੇ ਡਿਸਾਈਡ ਕਰੇਗੀ, ਮੇਰੇ ਹੱਥ ਨਹੀਂ ਹੈਗਾ।
ਤੁਸੀਂ
ਮੇਰਾ ਕੰਮ ਸਵਾਲ ਕਰਨਾ। ਅਮਿਤ ਅਰੋੜਾ ਜੀ, ਤੁਸੀਂ ਸਪੋਰਟ ਕਰੋ।
ਮੇਰੀ ਗੱਲ ਸੁ- ਉਹ ਪੱਤਰਕਾਰ ਸਾਹਿਬ, ਜੇ ਭਲਾ ਸੋਚਿਆ ਕਰੋ ਸਾਰਿਆਂ ਦਾ, ਤੁਹਾਡੇ ਹੱਥ ਵੀ ਬੜਾ ਕੁਛ ਹੈ। ਭਲਾ ਸੋਚਿਆ ਕਰੋ, ਗੱਲ ਕਰਿਆ ਕਰੋ। ਅੱਗੇ ਤੁਹਾਨੂੰ ਦੁਨੀਆ ਨੇ ਦੇਖਣਾ ਹੈ। ਦੁਨੀਆ ਚਲੋ ਫੈਨ ਹੈ ਹੀ ਹੈ, ਸ਼ੇਰ ਦੀ ਵੀ ਫੈਨ ਹੈ, ਉਹ ਮੇਰੀ ਭੈਣ ਕੰਗਨਾ ਸ਼ੇਰਨੀ ਦੀ ਵੀ ਫੈਨ ਹੈ ਔਰ ਬੱਲੇ ਬੱਲੇ ਪੂਰੇ ਵਰਲਡ 'ਚ ਹੋਣੀ ਹੈ।
ਸ਼ੇਰਨੀ ਆਪਣੀ ਫਿਲਮ 'ਚ ਅਮਿਤ ਅਰੋੜਾ ਨੂੰ ਕਿਉਂ ਨਹੀਂ ਲੈਂਦੀ? ਜਦ ਤੁਸੀਂ ਕਹਿ ਰਹੇ ਹੋ ਕਿ ਕੰਗਨਾ ਰਣੌਤ ਸ਼ੇਰਨੀ ਆ, ਅਮਿਤ ਅਰੋੜਾ ਸ਼ੇਰ ਆ, ਤੁਹਾਨੂੰ ਫਿਲਮ 'ਚ ਕਿਉਂ ਨਹੀਂ ਲੈਂਦੀ?
ਜਦੋਂ ਦੇਖੋ ਜੀ ਮੌਕਾ ਮਿਲਣਾ ਹੈ, ਜਦੋਂ ਪ੍ਰਮਾਤਮਾ ਨੇ ਮੇਲ ਕਰਾਇਆ ਤੇ ਜਦੋਂ ਮੌਕਾ ਮਿਲਿਆ, ਤੁਹਾਡੇ ਮੂੰਹ 'ਚ ਲੱਡੂ, ਸ਼ਾਇਦ ਇਹ ਸ਼ੇਰ ਤੇ ਸ਼ੇਰਨੀ ਦੀ ਇਕੱਠੀ ਫਿਲਮ ਆਵੇ ਔਰ ਮੈਂ ਕਹਿੰਦਾ ਉਸ ਦਿਨ ਬੱਲੇ ਬੱਲੇ ਹੋਣੀ ਹੈ। ਕੀ ਹੋਣੀ ਹੈ ਇਹ ਤੁਸੀਂ ਦੱਸਣਾ ਹੈ, ਕੀ ਹੋਣੀ ਹੈ ਪੂਰੀ ਬੱਲੇ ਬੱਲੇ ਆਲ ਵਰਲਡ 'ਚ। ਕਿਹਦੀ? ਕੰਗਨਾ ਦੀ ਤੇ ਸ਼ੇਰ ਦੀ ਤੇ ਸ਼ੇਰਨੀ ਦੀ। ਆਲ ਵਰਲਡ 'ਚ ਕੀ ਹੋਣੀ ਹੈ? ਬੱਲੇ ਬੱਲੇ। ਇਹ ਪੱਤਰਕਾਰ ਨੇ ਤਾਂ ਸੜੀ ਜਾਣਾ, ਇਹਨੂੰ ਸੜੀ ਜਾਣ ਦਿਓ, ਕਿਉਂਕਿ ਇਹਨਾਂ ਦੇ ਮੂੰਹੋਂ ਬੋਲਿਆ ਵੀ ਕੁਝ ਨਹੀਂ। ਇਹਦਾ ਕੰਮ ਹੈ ਸੜਨਾ, ਇਹਨੂੰ ਸੜੀ ਜਾਣ ਦਿਓ। ਆਪਣਾ ਕੰਮ ਹੈ ਕਿ ਕੰਗਨਾ ਆਪ ਆਗੇ ਬੜੋ। ਬੋਲੋ, ਕੰਗਨਾ ਆਪ ਆਗੇ ਬੜੋ।
ਲੋ ਨਹੀਂ, ਮੈਂ ਕਿਉਂ ਕਹਾਂ?
ਆਹ ਦੇਖੋ ਜੀ, ਓਏ ਇਹ ਤੇ ਸੜੂਗੇ।
ਲੋਕ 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 ਕਹਿਣਗੇ, ਲੋਕ ਕਹਿਣਗੇ। ਮੈਂ ਨਹੀਂ ਨਹੀਂ ਨਹੀਂ, ਲੋਕ ਕਹਿਣਗੇ, ਲੋਕ ਦੇਖ ਰਹੇ ਨੇ, ਉਹ ਆਪੇ ਕਰਨਗੇ।
ਤੁਸੀਂ ਇੰਟਰਵਿਊ ਲਿਆ ਕਰੋ, ਤੁਸੀਂ ਸੜਦੇ ਹੋ, ਸੜਨ ਆਏ ਹੋ। ਓਏ ਐਵੇਂ ਕੀ ਫਾਇਦਾ? ਤੁਸੀਂ ਇਹ ਭਾਰਤ ਕੀ ਬੇਟੀ ਇੱਕ ਐਮਪੀ ਹੈ, ਮੈਂਬਰ ਆਫ ਪਾਰਲੀਮੈਂਟ ਹੈ, ਜੇ ਤੁਸੀਂ ਤਾਰੀਫ ਹੀ ਨਹੀਂ ਕਰ ਸਕਦੇ ਫਿਰ ਸ਼ੇਰ ਦਾ ਇੰਟਰਵਿਊ ਲੈਣ ਕਿਉਂ ਆਏ ਹੋ?
ਜਿਹੜੇ ਲੋਕ ਫਿਲਮ ਦੇਖਣਗੇ ਉਹ ਤਾਰੀਫ ਕਰਨਗੇ।
ਮੇਰਾ ਤੇ ਇੰਟਰਵਿਊ ਲੈਣ ਉਹ ਬੰਦਾ ਆਏਗਾ ਜਿਹੜਾ ਉਹਦੀ ਤਾਰੀਫ ਕਰੇਗਾ।
ਅੱਛਾ,
ਹਾਂ, ਮੇਰਾ ਇੰਟਰਵਿਊ ਉਹ ਕਰਨ ਆਏਗਾ ਜਿਹੜਾ ਉਹਦੀ ਤਾਰੀਫ ਕਰੇਗਾ।
कि हम भारत की बेटी के साथ हैं, हम कंगना की तारीफ करते हैं, हम कंगना के साथ हैं। ਇਸ ਲਈ ਪੱਤਰਕਾਰ ਸਾਹਿਬ, ਅੱਗੋਂ ਤੋਂ ਇੰਟਰਵਿਊ ਲੈਣਾ ਹੈ, ਪਹਿਲਾਂ ਕੀ ਬੋਲਣਾ ਹੈ? ਕੰਗਨਾ ਰਣੌਤ ਜਿੰਦਾਬਾਦ ਬੋਲੋ।
ਉਹ ਤੁਸੀਂ ਕਹੋ ਅਮਿਤ ਅਰੋੜਾ ਜੀ, ਤੁਸੀਂ ਕਹੋ ਜਿੰਦਾਬਾਦ ਜਾਂ ਲੋਕ ਕਹਿਣਗੇ, ਮੈਂ ਨਹੀਂ।
ਉਹ ਬਾਬਾ ਜੀ, ਮੈਂ ਤੇ ਕਹਿ ਤਾਂ ਵਰਲਡ ਕਹੇਗਾ, ਵਰਲਡ ਕਹੇਗਾ।
ਕੀ ਗੱਲ ਅਰੋੜਾ ਸਾਹਿਬ, ਤੁਸੀਂ ਤਾਂ ਆਪਣੀ ਟਾਈਮ ਲਾਈਨ ਹੀ ਪੂਰੀ ਕੰਗਨਾ ਰਣੌਤ ਦੇ ਨਾਲ ਭਰੀ ਹੋਈ, ਹੋਰ ਕੋਈ ਤੁਹਾਨੂੰ ਚੰਗਾ ਨਹੀਂ ਲੱਗਦਾ? ਪੂਰਾ ਬਾਲੀਵੁੱਡ, ਇੰਨਾ ਬਾਲੀਵੁੱਡ ਭਰਿਆ ਹੋਇਆ, ਕੋਈ ਕੰਗਨਾ ਰਣੌਤ ਤੋਂ ਇਲਾਵਾ ਹੋਰ ਕੁਝ ਦੇਖਦਾ ਹੈ? ਚਸ਼ਮੇ 'ਚ ਸਿਰਫ ਤੁਹਾਨੂੰ ਕੰਗਨਾ ਰਣੌਤ ਹੀ ਨਜ਼ਰ ਆਉਂਦੀ ਹੈ।
ਕੰਗਨਾ ਰਣੌਤ ਇੱਕ ਦੇਸ਼ ਭਗਤ ਹੈ, ਦੇਸ਼ ਭਗਤ।
ਹਾਂ, ਅੱਛਾ, ਬਾਕੀ ਕੋਈ ਨਹੀਂ।
ਮੇਰੀ ਪਹਿਲਾਂ ਗੱਲ ਸੁਣ ਲਓ ਯਾਰ, ਤੁਸੀਂ ਸੜਦੇ ਹੋ, ਤੁਸੀਂ ਛੱਡੋ, ਪਹਿਲਾਂ ਗੱਲ ਸੁਣੋ। ਕੰਗਨਾ ਰਣੌਤ ਇੱਕ ਦੇਸ਼ ਭਗਤ ਹੈ, ਦੇਸ਼ ਭਗਤੀ ਦੀ ਉਹ ਗੱਲ ਕਰਦੀ ਹੈ, ਠੀਕ ਹੈ? ਤੇ ਮੈਂ ਸ਼ੇਰ ਹਮੇਸ਼ਾ ਦੇਸ਼ ਭਗਤ ਦੀ, ਦੇਸ਼ ਭਗਤੀ ਦੀ ਗੱਲ ਕਰਦਾ ਵਾਂ, ਠੀਕ ਹੈ ਜੀ? ਇਸ ਲਈ ਮੈਂ ਉਹਦੀ ਪੋਸਟਾਂ ਤਾਂ ਪਾਣਾ ਕਿ ਦੁਨੀਆ, ਵਰਲਡ ਉਹਨੂੰ ਬਿਲਕੁਲ ਪਸੰਦ ਕਰਦਾ ਤੇ ਅਮਿਤ ਅਰੋੜਾ ਵੀ ਪਸੰਦ ਕਰਦਾ ਤੇ ਅਮਿਤ ਅਰੋੜਾ ਉਹਦੀ ਇੱਕ ਇੱਕ ਫਿਲਮ, ਮਤਲਬ ਮੈਂ ਕਹਿੰਦਾ ਇੰਨਾ ਤਕੜੀ, ਮੈਂ ਅਮਿਤ ਅਰੋੜਾ ਫੈਨ ਹੈ ਕਿਉਂਕਿ ਉਹ 'ਚ ਜਜ਼ਬਾ ਹੈ ਭਾਰਤ ਲਈ, ਦੇਸ਼ ਲਈ, ਮੇਰੇ ਪੰਜਾਬ ਲਈ, ਹਿਮਾਚਲ ਲਈ, ਬਾਕੀ ਰਾਜਾਂ ਲਈ। ਦੇਖੋ, ਸ਼ੇਰਨੀ ਹੁਣ ਕਿੱਥੇ ਗਈ ਹੈ? ਸੰਸਦ ਵਿੱਚ ਗਰਜਨ, ਮਤਲਬ ਕਿੰਨੇ ਜਨਤਾ ਨੇ ਜਿਤਾਇਆ ਤੇ ਜਨਤਾ ਵੀ ਪਾਉਂਦੀ ਹੈ। ਔਰ ਮੈਂ ਤਾਂ ਦਿਲੋਂ ਜਨਤਾ ਨੂੰ ਕਹਿਣਾ ਕਿ ਵੱਧ ਤੋਂ ਵੱਧ ਉਹਦੀ ਪੋਸਟਾਂ ਸ਼ੇਅਰ ਕਰੋ, ਉਹ ਸ਼ੇਰਨੀ ਕੰਗਨਾ ਰਣੌਤ ਦਾ ਹਮੇਸ਼ਾ ਸਾਥ ਦਿਓ, ਉਹਨੂੰ ਬੜਾਵਾ ਦਿਓ, ਤਾਂ ਕਿ ਪੰਜਾਬ ਕੀ ਬੇਟੀ, ਹਿਮਾਚਲ ਕੀ ਬੇਟੀ ਔਰ ਹਰ ਮੇਰੇ ਭੈਣਾਂ, ਹਰ ਮੇਰੇ ਭਰਾ ਕੰਗਨਾ ਰਣੌਤ ਨੂੰ ਦਿਲੋਂ ਪਿਆਰ ਕਰਨ ਔਰ ਦਿਲੋਂ ਉਹਦੀ ਪੋਸਟਾਂ ਵਾਇਰਲ ਕਰਨ।
ਦਰਸ਼ਕੋ, ਜਿਵੇਂ ਤੁਸੀਂ ਦੇਖਿਆ ਕਿ ਕੰਗਨਾ ਰਣੌਤ ਦੇ ਜਬਰਾ ਫੈਨ ਅਮਿਤ ਅਰੋੜਾ ਦਾ ਕਹਿਣਾ ਹੈ ਕਿ ਫਿਲਮ ਜ਼ਰੂਰ ਦੇਖੋ। ਅਮਿਤ ਅਰੋੜਾ ਕਹਿੰਦੇ ਨੇ ਕਿ ਮੈਂ ਸ਼ੇਰ ਆ ਤੇ ਕੰਗਨਾ ਰਣੌਤ ਸ਼ੇਰਨੀ ਆ, ਤੇ ਸ਼ੇਰ ਸ਼ੇਰਨੀ ਦੀ ਤਾਰੀਫ ਕਰ ਰਿਹਾ ਤੇ ਸ਼ੇਰਨੀ ਦੀ ਫਿਲਮ ਜ਼ਰੂਰ ਦੇਖਿਓ। ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹ ਜ਼ਰੂਰ ਦੱਸਣਾ ਕਿ ਅਮਿਤ ਅਰੋੜਾ ਸ਼ੇਰ ਦੀ ਅਪੀਲ ਤੇ ਕੀ ਤੁਸੀਂ ਸ਼ੇਰਨੀ ਦੀ ਫਿਲਮ ਦੇਖਣ ਜਾਓਗੇ ਜਾਂ ਨਹੀਂ ਦੇਖਣ ਜਾਓਗੇ? ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ।